ਤਰਨਤਾਰਨ ਤੋਂ ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਪੇਸ਼ੀ ਭੁਗਤਣ ਗਏ, ਜੀ ਹਾਂ, ਕੋਰਟ ਦੇ ਵਿੱਚ ਪੇਸ਼ੀ ਭੁਗਤਣ ਗਏ ਨੌਜਵਾਨ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਅੰਨੇਵਾਹ ਫਾਇਰਿੰਗ ਕੀਤੀ ਗਈ ਹੈ ਤੇ ਮੌਕੇ ਤੇ ਹੀ ਨੌਜਵਾਨ ਦੀ ਮੌਤ ਹੋ ਚੁੱਕੀ ਹੈ। ਗੁਰਪ੍ਰੀਤ ਗੋਪੀ, ਉਹਦਾ ਗੋਪੀ ਚੋਹਲਾ ਦੇ ਨਾਂ ਦੇ ਵਜੋਂ ਇਹ ਜਾਣਿਆ ਜਾਂਦਾ ਸੀਗਾ। ਫਾਟਕਾਂ ਦੇ ਉੱਪਰ ਘੇਰ ਕੇ ਗੋਲੀਆਂ ਚਲਾਈਆਂ ਗਈਆਂ ਨੇ। ਸਵਿਫਟ ਗੱਡੀ ਦੇ ਵਿੱਚ ਬੈਠੇ ਦੇ ਉੱਪਰ ਫਾਇਰਿੰਗ ਕਰ ਦਿੱਤੀ ਗਈ ਹੈ। ਤਸਵੀਰਾਂ ਵੀ ਤੁਹਾਨੂੰ ਦਿਖਾਉਨੇ ਆ। ਤਰਨਤਾਰਨ ਦੇ ਫਾਤਿਹਾਬਾਦ ਦੇ ਕੋਲ ਜਿਹੜਾ ਇਹ ਫਾਟਕ ਆਉਂਦਾ ਹੈ, ਗੋਇੰਦਵਾਲ ਸਾਹਿਬ ਦੇ ਲਾਗੇ ਬਿਲਕੁਲ ਇਹ ਫਾਟਕ ਹੈ, ਤਾਂ ਉੱਥੇ ਹੀ ਗੋਲੀਆਂ ਚਲਾ ਦਿੱਤੀਆਂ ਜਾਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਦਿਨ ਦਿਹਾੜੇ ਅੱਜ ਤੜਕਸਾਰ ਹੀ ਇਹ ਵੱਡਾ ਕਾਰਨਾਮਾ ਜਿਹੜਾ ਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਰ ਦਿੱਤਾ ਗਿਆ। ਦੱਸਿਆ ਜਾਂਦਾ ਕਿ ਤਿੰਨ ਜਣੇ ਆਉਂਦੇ ਨੇ ਔਰ ਸਵਿਫਟ ਕਾਰ ਦਾ ਪਿੱਛਾ ਕਰਦੇ ਨੇ ਔਰ ਜਦੋਂ ਹੀ ਅੱਗੇ ਉਹ ਫਾਟਕ ਲੱਗ ਜਾਂਦੇ ਹੈ, ਕਿਉਂਕਿ ਰੇਲ ਗੱਡੀ ਉੱਥੋਂ ਲੰਘਣੀ ਹੁੰਦੀ ਹੈ, ਔਰ ਫਾਟਕ ਜਦੋਂ ਲੱਗਦੇ ਹੈ ਤਾਂ ਉਸੇ ਸਮੇਂ ਮਗਰੋਂ ਆਣ ਕੇ ਕਾਰ ਦੇ ਉੱਪਰ ਫਾਇਰਿੰਗ ਕਰ ਦਿੱਤੀ ਜਾਂਦੀ ਹੈ ਔਰ 5 ਤੋਂ 6 ਰਾਉਂਡ ਦੱਸਿਆ ਜਾ ਰਿਹਾ ਹੈ ਕਿ ਫਾਇਰਿੰਗ ਦੇ ਹੁੰਦੇ ਹੈ। 307 ਦੇ ਪਰਚੇ ਦੇ ਵਿੱਚ ਕਪੂਰਥਲਾ ਕੋਰਟ ਦੇ ਵਿੱਚ ਇਹ ਪੇਸ਼ੀ ਦੇ ਉੱਪਰ ਚੱਲਿਆ ਸੀ। ਤਰੀਕ ਭੁਗਤਣ ਦੇ ਵਾਸਤੇ ਜਾ ਰਿਹਾ ਸੀਗਾ, ਅਜੇ ਘਰ ਤੋਂ ਨਿਕਲਿਆ। ਜਿਹੜੀ ਜਾਣਕਾਰੀ ਮਿਲੀ ਹੈ ਕਿ 9 ਵਜੇ ਦੇ ਕਰੀਬ ਘਰ ਤੋਂ ਨਿਕਲਦਾ ਹੈ। ਘਰ ਤੋਂ ਨਿਕਲ ਕੇ ਗੋਇੰਦਵਾਲ ਸਾਹਿਬ ਦੇ ਕੋਲ ਇਹ ਫਾਤਿਹਾਬਾਦ ਦੇ ਫਾਟਕ ਆਉਂਦੇ ਨੇ। ਉਧਰੋਂ ਰੇਲ ਗੱਡੀ ਲੰਘਣੀ ਹੁੰਦੀ ਹੈ ਤਾਂ ਫਾਟਕ ਜਿਹੜੇ ਹੈ ਉਹ ਬੰਦ ਹੋ ਜਾਂਦੇ ਆ ਔਰ ਜਦੋਂ ਹੀ ਫਾਟਕ ਬੰਦ ਹੁੰਦੇ ਆ, ਉਸੇ ਸਮੇਂ ਅਣਪਛਾਤੇ ਵਿਅਕਤੀ ਜਿਹੜੇ ਹੈ ਉਹਨਾਂ ਦੇ ਵੱਲੋਂ ਗੱਡੀ ਨੂੰ ਘੇਰ ਕੇ ਤੇ ਇਹਨਾਂ ਦੇ ਉੱਪਰ ਫਾਇਰਿੰਗ ਜਿਹੜੀ ਹੈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਗੋਪੀ ਚੋਹਲਾ ਦੇ ਨਾਮ ਦੇ ਵਜੋਂ ਇਹ ਜਾਣਿਆ ਜਾਂਦਾ ਸੀਗਾ, ਜਿਸ ਨੂੰ ਫਾਟਕਾਂ ਦੇ ਉੱਪਰ ਘੇਰ ਕੇ, ਜਿਹਦੀ ਗੱਡੀ ਨੂੰ ਸਭ ਤੋਂ ਪਹਿਲਾਂ ਘੇਰਾ ਪਾਇਆ ਗਿਆ ਔਰ ਘੇਰ ਕੇ ਫਿਰ ਤਾੜ-ਤਾੜ ਜਿਹੜੀਆਂ ਨੇ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਅੱਜ ਤੜਕਸਾਰ ਹੀ ਇਹ ਵੱਡੀ ਘਟਨਾ, ਦਿਲ ਦਹਿਲਾ ਦੇਣ ਵਾਲੀ ਘਟਨਾ ਪੰਜਾਬ ਦੇ ਵਿੱਚ ਵਾਪਰੀ ਹੈ। ਗੁਰਪ੍ਰੀਤ ਗੋਪੀ ਉਰਫ ਗੋਪੀ ਚੋਹਲਾ ਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਹੈ। ਮੌਤ ਹੋ ਚੁੱਕੀ ਹੈ ਉਸਦੀ, ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਕਪੂਰਥਲਾ ਕੋਰਟ ਦੇ ਵਿੱਚ ਪੇਸ਼ੀ ਭੁਗਤਣ ਦੇ ਵਾਸਤੇ ਜਾ ਰਿਹਾ ਸੀਗਾ ਔਰ ਅਜੇ ਘਰ ਤੋਂ ਨਿਕਲਦਾ ਹੈ, ਗੋਇੰਦਵਾਲ ਸਾਹਿਬ ਦੇ ਕੋਲ ਫਾਤਿਹਾਬਾਦ ਦੇ ਫਾਟਕ ਆਉਂਦੇ ਨੇ। ਜਦੋਂ ਹੀ ਫਾਟਕਾਂ ਦੇ ਕੋਲ ਪਹੁੰਚਦਾ ਹੈ ਤਾਂ ਉੱਥੇ ਤਿੰਨ ਵਿਅਕਤੀ ਜਿਹੜੇ ਦੱਸਿਆ ਜਾ ਰਿਹਾ ਕਿ ਅਣਪਛਾਤੇ ਵਿਅਕਤੀ ਨੇ, ਉਹ ਇਹਦਾ ਪਿੱਛਾ ਕਰਦੇ ਨੇ ਗੋਪੀ ਚੋਹਲਾ ਦਾ। ਜਦੋਂ ਪਿੱਛਾ ਕਰਦੇ ਨੇ ਤਾਂ ਅੱਗੇ ਉਹ ਫਾਟਕ ਲੱਗ ਜਾਂਦਾ ਹੈ। ਪੂਰੀ ਪਲੈਨਿੰਗ ਕਿਵੇਂ ਕੀਤੀ ਹੋਵੇਗੀ ਕਿ ਅਸੀਂ ਉਸ ਨੂੰ ਕਿੱਥੇ ਜਿਹੜਾ ਮਾਰਨਾ ਹੈ, ਉਸ ਦੇ ਉੱਪਰ ਕਿੱਥੇ ਹਮਲਾ ਕਰਨਾ ਹੈ, ਤਾਂ ਪੂਰਾ ਟਾਈਮ ਵੀ ਨੋਟ ਕੀਤਾ ਹੋਣਾ, ਜਦੋਂ ਹੀ ਫਾਟਕ ਬੰਦ ਹੁੰਦੇ ਹੈ ਔਰ ਫਾਟਕ ਉੱਥੋਂ ਜਦੋਂ ਰੇਲ ਗੱਡੀ ਲੰਘਦੀ ਹੈ ਤਾਂ ਪਹਿਲਾਂ ਤੁਹਾਨੂੰ ਪਤਾ ਕਿ ਫਾਟਕ ਬੰਦ ਹੋ ਜਾਂਦੇ ਆ, ਉੱਥੇ ਗੱਡੀਆਂ ਖੜਦੀਆਂ ਨੇ। ਤਾਂ ਇੰਜ ਹੀ ਹੋਇਆ, ਰੇਲ ਗੱਡੀ ਲੰਘਣੀ ਸੀਗੀ, ਫਾਟਕ ਬੰਦ ਕਰ ਦਿੱਤੇ ਗਏ, ਫਿਰ ਉਧਰੋਂ ਗੱਡੀ ਖਿਲਾਰਨੀ ਪਈ ਤਾਂ ਮਗਰੋਂ ਤਿੰਨ ਵਿਅਕਤੀ ਜਿਹੜੇ ਆਉਂਦੇ ਨੇ ਅਣਪਛਾਤੇ, ਉਹਨਾਂ ਨੇ ਗੋਪੀ ਚੋਹਲਾ ਤੇ ਸ਼ਰੇਆਮ ਫਾਇਰਿੰਗ ਕਰ ਦਿੱਤੀ, ਗੋਲੀਆਂ ਦਾ ਮੀਂਹ ਵਰਾ ਦਿੱਤਾ। 5 ਤੋਂ 6 ਰਾਉਂਡ ਦੱਸਿਆ ਜਾ ਰਿਹਾ ਕਿ ਗੋਪੀ ਚੋਹਲਾ ਦੇ ਲੱਗਦੇ ਹੈ ਤੇ ਮੌਕੇ ਤੇ ਹੀ ਗੋਪੀ ਚੋਹਲਾ ਦੀ ਮੌਤ ਹੋ ਜਾਂਦੀ ਹੈ। ਤਸਵੀਰ ਤੁਸੀਂ ਗੁਰਪ੍ਰੀਤ ਗੋਪੀ ਉਰਫ ਗੋਪੀ ਚੋਹਲਾ ਦੀ ਤੁਸੀਂ ਦੇਖ ਸਕਦੇ ਹੋ, ਤਸਵੀਰ ਵੀ ਲੱਗੀ ਹੋਈ ਹੈ। ਤੇ ਜੋ ਹਾਲ ਹੁਣ ਬਣੇ ਹੋਏ ਨੇ, ਗੱਡੀ ਨੂੰ ਘੇਰ ਕੇ ਤਾੜ-ਤਾੜ ਸ਼ਰੇਆਮ ਗੋਲੀਆਂ ਚਲਾ ਦਿੱਤੀਆਂ ਗਈਆਂ ਨੇ, ਮੌਤ ਹੋ ਚੁੱਕੀ ਹੈ। ਜੀ ਹਾਂ, ਸ਼ਰੇਆਮ ਕਤਲ ਕਰ ਦਿੱਤਾ ਗਿਆ ਹੈ ਤੇ ਮੌਕੇ ਤੇ ਹੁਣ ਵੱਡੀ ਗਿਣਤੀ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੋਇਆ ਹੈ, ਜਾਂਚ ਕੀਤੀ ਜਾ ਰਹੀ ਹੈ। ਗੱਡੀ ਨੂੰ ਫੋਰੈਂਸਿਕ ਟੀਮ ਵੀ ਇੱਥੇ ਸੱਦ ਲਈ ਗਈ ਹੈ, ਗੱਡੀ ਦੀ ਵੀ ਜਾਂਚ ਕੀਤੀ ਜਾ ਰਹੀ ਹੈ। ਤਸਵੀਰ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਰਨਤਾਰਨ ਦੇ ਇੱਕ ਪਿੰਡ ਦਾ ਹੀ ਰਹਿਣ ਵਾਲਾ ਸੀਗਾ ਗੁਰਪ੍ਰੀਤ ਗੋਪੀ। ਤਰੀਕ ਭੁਗਤਣ ਦੇ ਵਾਸਤੇ 307 ਦਾ ਪਰਚਾ ਹੈ। ਜਿਹੜੀ ਜਾਣਕਾਰੀ ਸਾਨੂੰ ਮਿਲ ਪਾ ਰਹੀ ਹੈ ਕਿ 307 ਦੇ ਪਰਚੇ ਦੇ ਵਿੱਚ ਤਰੀਕ ਭੁਗਤਣ ਦੇ ਵਾਸਤੇ ਕਪੂਰਥਲਾ ਕੋਰਟ ਦੇ ਵਿੱਚ ਜਾ ਰਿਹਾ ਸੀਗਾ, ਪਰ ਫਾਤਿਹਾਬਾਦ ਗੋਇੰਦਵਾਲ ਸਾਹਿਬ ਦੇ ਬਿਲਕੁਲ ਕੋਲੇ ਫਾਟਕ ਹੈ ਫਾਤਿਹਾਬਾਦ ਦਾ, ਔਰ ਜਦੋਂ ਹੀ ਇਹ ਫਾਟਕ ਤੇ ਪਹੁੰਚਦਾ ਹੈ ਤਾਂ ਰੇਲ ਗੱਡੀ ਆਉਣ ਦੇ ਕਾਰਨ ਫਾਟਕ ਬੰਦ ਹੋ ਜਾਂਦਾ ਹੈ। ਤਾਂ ਉੱਥੇ ਗੱਡੀ ਗੁਰਪ੍ਰੀਤ ਗੋਪੀ ਨੂੰ, ਗੋਪੀ ਚੋਹਲਾ ਨੂੰ ਗੱਡੀ ਆਪਣੀ ਉੱਥੇ ਖਿਲਾਰਨੀ ਪੈਂਦੀ ਹੈ, ਜਿਸ ਕਰਕੇ ਸਭ ਤੋਂ ਵੱਡਾ ਫਾਇਦਾ ਜਿਹੜਾ ਉਹਨਾਂ ਸ਼ੂਟਰਾਂ ਨੇ ਚੱਕਿਆ ਹੈ, ਉਹਨਾਂ ਅਣਪਛਾਤੇ ਵਿਅਕਤੀਆਂ ਨੇ ਚੱਕਿਆ ਹੈ, ਜਿਨ੍ਹਾਂ ਨੇ ਫਾਟਕ ਲੱਗਾ ਦੇਖ ਕੇ ਤੇ ਗੋਪੀ ਦੇ ਉੱਪਰ ਸ਼ਰੇਆਮ ਫਾਇਰਿੰਗ ਕਰ ਦਿੱਤੀ ਹੈ। ਔਰ 5 ਤੋਂ 6 ਰਾਉਂਡ ਦੱਸਿਆ ਜਾ ਰਿਹਾ ਹੈ ਕਿ ਗੋਪੀ ਨੂੰ ਲੱਗੇ ਹੈ ਤੇ ਮੌਕੇ ਤੇ ਹੀ ਗੋਪੀ ਦੀ ਉੱਥੇ ਹੀ ਮੌਤ ਹੋ ਜਾਂਦੀ ਹੈ। ਹੁਣ ਇਹ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ, ਬਿਲਕੁਲ ਐਕਸਕਲੂਸਿਵ ਤਸਵੀਰਾਂ ਜਗਬਾਣੀ ਟੀਵੀ ਤੇ ਤੁਹਾਡੇ ਨਾਲ ਅਸੀਂ ਸਾਂਝੀਆਂ ਕਰ ਰਹੇ ਹਾਂ। ਤੜਕਸਾਰ ਜਿਹੜਾ ਆ ਉਹ ਗੋਪੀ ਚੋਹਲਾ ਦੇ ਗੋਲੀਆਂ ਮਾਰੀਆਂ ਗਈਆਂ ਨੇ ਤੇ ਗੋਪੀ ਚੋਹਲਾ ਦਾ ਕਤਲ ਕਰ ਦਿੱਤਾ ਗਿਆ ਹੈ। ਕਿਣਮਿਣ ਹੋ ਰਹੀ ਹੈ, ਮੌਸਮ ਵੀ ਅੱਜ ਖਰਾਬ ਹੈ, ਬੱਦਲਵਾਈ ਤੁਸੀਂ ਦੇਖ ਸਕਦੇ ਹੋ, ਔਰ ਇਹਨਾਂ ਕਿਣਮਿਣ ਦੇ ਵਿੱਚ ਹੀ ਇਹ ਵੱਡਾ ਕਾਂਡ ਜਿਹੜਾ ਆ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਕਰ ਦਿੱਤਾ ਗਿਆ ਹੈ। ਤਿੰਨ ਅਣਪਛਾਤੇ ਵਿਅਕਤੀ ਦੱਸਿਆ ਜਾ ਰਿਹਾ ਕਿ ਇਸ ਘਟਨਾ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਨੇ ਗੋਪੀ ਚੋਹਲਾ ਦੇ ਗੋਲੀਆਂ ਮਾਰੀਆਂ ਨੇ। 307 ਦੇ ਮੁਕੱਦਮੇ ਦੇ ਵਿੱਚ ਤਰੀਕ ਭੁਗਤਣ ਦੇ ਵਾਸਤੇ ਗਿਆ ਤੇ ਜਿਹੜੀ ਜਾਣਕਾਰੀ ਮਿਲੀ ਹੈ ਉਹ ਵੀ ਸਾਨੂੰ ਮਿਲੀ ਹੈ ਕਿ ਆਪ ਦਾ ਵੀ ਇਹ ਵਰਕਰ ਦੱਸਿਆ ਜਾ ਰਿਹਾ, ਚੋਹਲਾ ਸਾਹਿਬ ਤੋਂ ਆਪ ਦਾ ਵਰਕਰ ਹੈ, ਔਰ ਇਹ ਜਾਣਕਾਰੀ ਵੀ ਮਿਲ ਪਾ ਰਹੀ ਹੈ। ਤਾਂ ਵੱਡੀ ਖਬਰ ਹੈ, ਗੋਪੀ ਚੋਹਲਾ ਦਾ ਕਤਲ ਕਰ ਦਿੱਤਾ ਗਿਆ, ਫਾਟਕਾਂ ਤੇ ਖਿਲਾਰ ਕੇ ਗੱਡੀ ਨੂੰ ਨਿਸ਼ਾਨਾ ਬਣਾਇਆ ਗਿਆ। ਗੱਡੀ ਦੇ ਵਿੱਚੋਂ ਬਾਹਰ ਤੱਕ ਵੀ ਗੋਪੀ ਚੋਹਲਾ ਨੂੰ ਨਹੀਂ ਨਿਕਲਣ ਦਿੱਤਾ ਗਿਆ, ਕਿਉਂਕਿ ਲਗਾਤਾਰ ਫਾਇਰਿੰਗ ਕਰ ਦਿੱਤੀ ਗਈ ਗੱਡੀ ਦੇ ਉੱਪਰ, ਤਾਂ ਉਹ ਸਿੱਧੀਆਂ ਗੋਲੀਆਂ ਜਿਹੜੀਆਂ ਗੋਪੀ ਚੋਹਲਾ ਦੇ ਵੱਜੀਆਂ, ਤਾਂ ਗੱਡੀ ਤੋਂ ਬਾਹਰ ਨਿਕਲਣਾ ਵੀ ਗੋਪੀ ਚੋਹਲਾ ਦੇ ਕੋਲ ਨਹੀਂ ਹੋ ਪਾਇਆ, ਗੱਡੀ ਦੇ ਬਾਹਰ ਵੀ ਨਹੀਂ ਨਿਕਲਿਆ ਗਿਆ, ਤਾਂ ਉੱਥੇ ਹੀ ਗੋਪੀ ਨੇ ਗੱਡੀ ਦੇ ਵਿੱਚ ਹੀ ਦਮ ਤੋੜ ਦਿੱਤਾ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਤਰਨਤਾਰਨ ਤੋਂ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਫਤਿਹਾਬਾਦ ਫਾਟਕ ਤੇ ਪੂਰੀ ਘਟਨਾ ਜਿਹੜੀ ਹੈ ਉਹ ਵਾਪਰੀ ਹੈ। ਤਿੰਨ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਪੀ ਚੋਹਲਾ ਦੇ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਤਾਂ ਵੱਡੀ ਵਾਰਦਾਤ ਹੈ, ਖੌਫਨਾਕ ਵਾਰਦਾਤ ਹੈ। ਦਿਨ ਚੜ੍ਹੇ ਹੀ ਕਹਿ ਸਕਦੇ ਹਾਂ ਕਿ ਤੜਕਸਾਰ ਹੀ ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਦੇਖਣ